ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਨਾਮ ਸਤਨਾਮ, ਸਤਨਾਮ ਵਾਹਿਗੁਰੂ। ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ।
ਸਤਨਾਮ ਦਾ ਚੱਕਰ ਫਿਰਾਇਆ। ਸਤਨਾਮ, ਸਤਨਾਮ, ਸਤਨਾਮ ਦਾ ਚੱਕਰ ਫਿਰਾਇਆ। ਸਤਨਾਮ ਦਾ ਚੱਕਰ। ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ, ਦਾ ਚੱਕਰ ਫਿਰਾਇਆ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕਰਕੇ ਭੁੱਲੇ ਹੋਏ, ਭਟਕੇ ਹੋਏ ਰਾਖਸ਼ਾਂ ਨੂੰ, ਦੈਂਤਾਂ ਨੂੰ, ਠੱਗਾਂ ਨੂੰ ਸਿੱਧੇ ਰਾਹੇ ਪਾਇਆ। ਆਓ ਜਿੱਥੇ ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ। ਕਲਾ ਦੀ ਹੋਏ ਹੈਰਾਨ ਕਰੇ ਲੋਹਾਰੀ, ਹੋਏ ਹੈਰਾਨ ਕਰੇ ਲੋਹਾਰੀ। ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ। ਨੀਰ ਬਸਤਰ ਤਾਰੇ ਬਨਵਾਰੀ, ਨੀਰ ਬਸਤਰ ਤਾਰੇ ਬਨਵਾਰੀ, ਬਾਬਾ ਫਿਰ ਮੱਕੇ ਗਿਆ, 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 ਬਾਬਾ ਫਿਰ ਮੱਕੇ ਗਿਆ। ਜਗਤ ਗੁਰੂ, ਜਗਤ ਗਾਵੀਐ ਬਚਨ ਪਾਲ।
ਮਿਰਦੰਗ ਬਾਬਾ, ਭਜਨ ਤਾਲ ਮਿਰਦੰਗ ਬਾਬਾ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ।
ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਗੁਰਦੁਆਰਾ ਟਿੱਬਾ ਸਾਹਿਬ ਹੁਸ਼ਿਆਰਪੁਰ ਵਿਖੇ ਬਹੁਤ ਚੜ੍ਹਦੀ ਕਲਾ ਦੇ ਨਾਲ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਕੀਰਤਨ ਦੀਵਾਨ ਸਜਾਏ ਗਏ। ਉਸ ਸੰਬੰਧ ਦੇ ਵਿੱਚ ਸਮੂਹ ਜਥਿਆਂ ਨੇ ਕੀਰਤਨ ਦੁਆਰਾ ਹਾਜ਼ਰੀਆਂ ਲਵਾਈਆਂ। ਸੰਗਤਾਂ ਨੇ, ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਇਸ ਗੁਰਪੁਰਬ ਦੇ ਵਿੱਚ। ਬਹੁਤ ਚੜ੍ਹਦੀ ਕਲਾ ਨਾਲ ਇਸ ਅਸਥਾਨ ਤੇ ਇਹ ਗੁਰਪੁਰਬ, ਅਵਤਾਰ ਗੁਰਪੁਰਬ ਮਨਾਇਆ ਜਾ ਰਿਹਾ ਹੈ। ਇਸ ਦੇ ਸੰਬੰਧ ਵਿੱਚ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਮਹਾਰਾਜ ਚੜ੍ਹਦੀਆਂ ਕਲਾ ਕਰਨ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।